ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਸਿੰਧ ਦੇਸ਼ ਵਿੱਚ ਪਹੁੰਚਦੇ ਹਨ। ਉੱਥੇ ਸੈਦਾ ਦੇ ਨਗਰ ਉੱਚ ਦੇ ਬਾਹਰ ਜਾ ਕੇ ਆਪਣਾ ਡੇਰਾ ਲਗਾ ਲਿਆ। ਜਦ ਸਵੇਰ ਹੋਈ ਤਦ ਗੁਰੂ ਜੀ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਪੜ੍ਹਨ ਲੱਗ ਪਏ। ਜਦ ਗੁਰੂ ਜੀ ਨੇ ਗੁਰਮੁਖ ਨਾਦਨ ਗੁਰਮੁਖ ਵੇਦਨ ਦਾ ਪਾਠ ਪੜ੍ਹਿਆ ਤਦ ਇੱਕ ਸਿੰਧੀ ਨੇ ਸੁਣ ਕੇ ਆਪਣੇ ਪੀਰ ਨੂੰ ਦੱਸਿਆ ਕਿ ਇੱਕ ਫਕੀਰ ਬਾਹਰ ਬੈਠਾ ਪੜ੍ਹ ਰਿਹਾ ਸੀ ਕਿ ਗੁਰਮੁਖ ਨਾਦਨ ਗੁਰਮੁਖ ਵੇਦਨ, ਪਰ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ ਕਿ ਇਸ ਦੇ ਅਰਥ ਕੀ ਸਨ। ਤਦ ਪੀਰ ਨੇ ਕਿਹਾ ਕਿ ਮੈਨੂੰ ਉਸ ਫਕੀਰ ਦੇ ਦਰਸ਼ਨ ਕਰਾਓ ਤੇ ਉਸ ਆਦਮੀ ਨੇ ਗੁਰੂ ਜੀ ਪਾਸ ਜਾ ਕੇ ਬੇਨਤੀ ਕੀਤੀ ਕਿ ਮੇਰਾ ਪੀਰ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ, ਆਪ ਕਿਰਪਾ ਕਰਕੇ ਮੇਰੇ ਨਾਲ ਚੱਲੋ। ਤਦ ਗੁਰੂ ਜੀ ਪੀਰ ਦੇ ਪਾਸ ਚਲੇ ਗਏ। ਅੱਗੋਂ ਪੀਰ ਨੇ ਬੜੇ ਸਤਿਕਾਰ ਨਾਲ ਬਿਠਾ ਕੇ ਗੁਰੂ ਜੀ ਨੂੰ ਕਿਹਾ ਕਿ ਖੁਦਾ ਵਾਸਤੇ ਸੱਚ ਦੱਸੋ ਕਿ ਦਰਗਾਹ ਵਿੱਚ ਜੀਵਾਂ ਨਾਲ ਕੀ ਬੀਤਦਾ ਹੈ। ਤਦ ਗੁਰੂ ਜੀ ਨੇ ਕਿਹਾ, ਪੀਰ ਜੀ, ਜਿਹੜੇ ਇੱਥੇ ਤਨ ਮਨ ਨਾਲ ਸੱਚੇ ਰਹਿੰਦੇ ਸਨ ਉਹ ਦਰਗਾਹ ਵਿੱਚ ਜਾ ਕੇ ਆਦਰ ਪਾਉਂਦੇ ਹਨ। ਭੇਖੀਆਂ ਤੇ ਪਖੰਡੀਆਂ ਨੂੰ ਦਰਗਾਹ ਵਿੱਚ ਜਗ੍ਹਾ ਨਹੀਂ ਮਿਲਦੀ ਤੇ ਉਹ ਜੰਮਦੇ ਮਰਦੇ ਹੀ ਦੁੱਖ ਪਾਉਂਦੇ ਰਹਿੰਦੇ ਹਨ। ਸਿੱਧੀ ਪੁਰਸ਼ ਨੇ ਕਿਹਾ ਕਿ ਪੀਰ ਜੀ, ਤੁਸੀਂ ਆਪਣੀਆਂ ਗੱਲਾਂ ਵਿੱਚ ਹੀ ਲੱਗ ਗਏ ਹੋ, ਮੇਰਾ ਮਨੋਰਥ ਪੂਰਾ ਨਹੀਂ ਹੋਇਆ। ਤਾਂ ਪੀਰ ਨੇ ਗੁਰੂ ਜੀ ਨੂੰ ਕਿਹਾ ਕਿ ਇਸ ਨੂੰ ਜਿਹੜੇ ਬਚਨ ਤੁਸਾਂ ਬੋਲੇ ਹਨ ਉਹਨਾਂ ਦੇ ਅਰਥ ਦੱਸੋ। ਗੁਰੂ ਜੀ ਨੇ ਕਿਹਾ ਕਿ ਪੀਰ ਜੀ, ਜੇ ਤੁਸੀਂ ਇਸ ਨੂੰ ਅਰਥ ਦੱਸੋਗੇ ਤਾਂ ਇਸ ਨੂੰ ਤਸੱਲੀ ਹੋ ਜਾਵੇਗੀ, ਕਿਉਂਕਿ ਤੁਸੀਂ ਇਸ ਦੇ ਪੀਰ ਹੋ, ਇਸ ਕਰਕੇ ਤੁਸੀਂ ਇਸ ਨੂੰ ਅਰਥ ਦੱਸੋ। ਤਦ ਪੀਰ ਨੇ ਕਿਹਾ ਕਿ ਮੈਨੂੰ ਇਸ ਦੇ ਅਰਥ ਨਹੀਂ ਆਉਂਦੇ। ਫਿਰ ਗੁਰੂ ਜੀ ਨੇ ਕਿਹਾ ਕਿ ਜਦ ਤੁਸੀਂ ਮੱਕੇ ਜਾਵੋਗੇ ਤਾਂ ਉੱਥੇ ਜਾ ਕੇ ਤੁਹਾਡੇ ਸਵਾਲਾਂ ਦਾ ਜਵਾਬ ਮਿਲ ਜਾਵੇਗਾ। ਤਦ ਪੀਰ ਨੇ ਕਿਹਾ ਕਿ ਮੈਂ ਹੁਣੇ ਹੀ ਮੱਕਾ ਜਾਂਦਾ ਹਾਂ, ਤੁਸਾਂ ਉਦੋਂ ਤੱਕ ਇੱਥੇ ਹੀ ਰਹਿਣਾ। ਪੀਰ ਜਲਾਲ ਗੁਰੂ ਜੀ ਨੂੰ ਆਪਣੇ ਸਥਾਨ ਤੇ ਛੱਡ ਕੇ ਆਪ ਜਹਾਜ਼ ਚੜ੍ਹ ਕੇ ਮੱਕੇ ਨੂੰ ਹਜ ਕਰਨ ਲਈ ਚਲਾ ਗਿਆ। ਸਮੁੰਦਰ ਵਿੱਚ ਜਹਾਜ਼ ਚੱਲਦਾ ਚੱਲਦਾ ਇੱਕ ਪਹਾੜ ਦੇ ਪਾਸ ਜਾ ਖੜ੍ਹਾ ਹੋਇਆ। ਪੀਰ ਜਹਾਜ਼ ਤੋਂ ਉਤਰ ਕੇ ਜਦ ਪਹਾੜ ਵੇਖਣ ਗਿਆ ਤਾਂ ਉਸਨੇ ਵੇਖਿਆ ਕਿ ਬਹੁਤ ਸੁੰਦਰ ਮੰਦਰ ਹਨ, ਜਿਨ੍ਹਾਂ ਦੇ ਵਿੱਚ ਬਹੁਤ ਚੰਗੇ ਤੇ ਸੋਹਣੇ ਵਿਛੌਣੇ ਵਿਛੇ ਹੋਏ ਸਨ, ਪਰ ਉੱਥੇ ਆਦਮੀ ਕੋਈ ਨਹੀਂ ਸੀ ਰਹਿੰਦਾ, ਜਿਸ ਕਰਕੇ ਉਹ ਮੁੜ ਕੇ ਸਮੁੰਦਰ ਦੇ ਕਿਨਾਰੇ ਆ ਬੈਠਾ। ਤਦ ਉਸਨੇ ਵੇਖਿਆ ਕਿ ਇੱਕ ਜਹਾਜ਼ ਸਮੁੰਦਰ ਵਿੱਚ ਡੁੱਬ ਰਿਹਾ ਸੀ, ਜਿਸ ਕਰਕੇ ਬਹੁਤ ਚੀਕ ਚਿਹਾੜਾ ਹੋ ਰਿਹਾ ਸੀ। ਪੀਰ ਨੇ ਇਹ ਵੇਖ ਕੇ ਖੁਦਾ ਅੱਗੇ ਬੇਨਤੀ ਕੀਤੀ ਕਿ ਹੇ ਖੁਦਾ, ਇਹ ਲੋਕ ਪੁੱਤਰ ਧੀਆਂ ਪਰਿਵਾਰ ਨੂੰ ਛੱਡ ਕੇ ਦੇਸ਼ ਵਿਦੇਸ਼ਾਂ ਤੋਂ ਵਪਾਰ ਕਰਨ ਆਏ ਸਨ, ਉਹਨਾਂ ਨੂੰ ਕਿਉਂ ਡੋਬਣ ਲੱਗਾ ਹੈ ਤੇ ਇਹਨਾਂ ਨੂੰ ਬਚਾ ਲੈ। ਪੀਰ ਦੇ ਇਸ ਤਰ੍ਹਾਂ ਕਹਿਣ ਨਾਲ ਜਹਾਜ਼ ਡੁੱਬਣ ਤੋਂ ਬਚ ਗਿਆ। ਜਦ ਦਿਨ ਬੀਤ ਗਿਆ ਤੇ ਰਾਤ ਪੈ ਗਈ, ਪੀਰ ਨੇ ਉਹਨਾਂ ਸੁੰਦਰ ਮੰਦਰਾਂ ਵਿੱਚ ਆਰਾਮ ਕਰਨ ਲਈ ਚਲਾ ਗਿਆ ਤੇ ਉਸਨੇ ਵੇਖਿਆ ਕਿ ਅੱਗੇ ਕੁਛ ਸੰਤ ਬੈਠੇ ਹੋਏ ਸਨ ਤੇ ਇਹ ਵੀ ਚੁੱਪ ਕਰਕੇ ਇੱਕ ਸੰਤ ਦੇ ਪਾਸ ਬੈਠ ਗਿਆ ਤੇ ਥੋੜ੍ਹੇ ਸਮੇਂ ਬਾਅਦ ਉਹਨਾਂ ਸੰਤਾਂ ਨੂੰ ਭੋਜਨ ਦੇ ਲੱਗੇ ਲਗਾਏ ਥਾਲ ਆ ਗਏ, ਪਰ ਇਸ ਨੂੰ ਕੋਈ ਭੋਜਨ ਦਾ ਥਾਲ ਨਾ ਆਇਆ। ਤਦ ਉਹਨਾਂ ਵਿੱਚੋਂ ਇੱਕ ਸੰਤ ਨੇ ਉੱਠ ਕੇ ਆਪਣੇ ਮਹੰਤ ਨੂੰ ਜਾ ਕੇ ਕਿਹਾ ਕਿ ਸਾਡੇ ਪਾਸ ਇੱਕ ਫਕੀਰ ਆਣ ਕੇ ਬੈਠ ਗਿਆ ਹੈ, ਤੇ ਉਸ ਨੂੰ ਭੋਜਨ ਦਾ ਥਾਲ ਨਹੀਂ ਆਇਆ। ਤਦ ਮਹੰਤ ਨੇ ਕਿਹਾ ਕਿ ਇਸ ਨੇ ਕੋਈ ਅਵਗਿਆ ਕੀਤੀ ਹੋਵੇਗੀ ਤੇ ਤੁਸੀਂ ਆਪਣੇ ਮਨ ਵਿੱਚ ਕੋਈ ਚਿੰਤਾ ਨਾ ਕਰੋ ਤੇ ਰੋਜੀ ਦੇਣ ਵਾਲਾ ਕੋਈ ਅਣਜਾਣ ਨਹੀਂ ਹੈ। ਜੋ ਕੁਝ ਤੁਹਾਡੇ ਪਾਸ ਆਇਆ ਹੈ, ਤੁਸੀਂ ਹੀ ਛਕੋ। ਤਦ ਸੰਤਾਂ ਨੇ ਆਪਣਾ ਭੋਜਨ ਛਕ ਲਿਆ। ਪੀਰ ਜਲਾਲ ਸਾਰੀ ਰਾਤ ਭੁੱਖਾ ਹੀ ਰਿਹਾ ਤੇ ਪੀਰ ਸੋਚ ਰਿਹਾ ਸੀ ਕਿ ਦਿਨ ਚੜ੍ਹੇ ਤੇ ਇਹਨਾਂ ਤੋਂ ਸਭ ਕੁਝ ਪੁੱਛਾਂਗਾ, ਪਰ ਸੰਤ ਦਿਨ ਚੜ੍ਹਨ ਤੋਂ ਪਹਿਲਾਂ ਹੀ ਅਲੋਪ ਹੋ ਗਏ। ਪੀਰ ਆਪਣੇ ਆਪ ਨੂੰ ਇਕੱਲਾ ਵੇਖ ਕੇ ਫਿਰ ਤੋਂ ਸਮੁੰਦਰ ਦੇ ਕਿਨਾਰੇ ਆ ਬੈਠਾ। ਤਦ ਸਮੁੰਦਰ ਵਿੱਚ ਮੀਂਹ ਪੈ ਰਿਹਾ ਸੀ ਤੇ ਉਸ ਨੂੰ ਵੇਖ ਕੇ ਪੀਰ ਆਖਣ ਲੱਗਾ ਕਿ ਖੁਦਾ, ਜਿੱਥੇ ਲੋੜ ਨਹੀਂ ਉੱਥੇ ਮੀਂਹ ਪੈ ਰਿਹਾ ਹੈ ਅਤੇ ਜਿੱਥੇ ਲੋਕ ਪਾਣੀ ਦੀ ਬੂੰਦ ਨੂੰ ਤਰਸ ਰਹੇ ਸਨ ਉੱਥੇ ਮੀਂਹ ਨਹੀਂ ਪਾਉਂਦਾ, ਇਹ ਤੇਰੀ ਕੀ ਮਰਿਆਦਾ ਹੈ? ਇਸ ਗੱਲ ਤੇ ਕਹਿਣ ਤੇ ਮੀਂਹ ਪੈਣਾ ਬੰਦ ਹੋ ਗਿਆ। ਇਹ ਵੇਖ ਕੇ ਪੀਰ ਬਹੁਤ ਜ਼ਿਆਦਾ ਖੁਸ਼ ਹੋਇਆ ਕਿ ਜਿਵੇਂ ਮੈਂ ਸੋਚਦਾ ਹਾਂ ਤਿਵੇਂ ਹੀ ਹੁੰਦਾ ਹੈ। ਜਦ ਸ਼ਾਮ ਹੋਈ ਤਦ ਪੀਰ ਨੇ ਮੰਦਰ ਵਿੱਚ ਆ ਕੇ ਵੇਖਿਆ ਕਿ ਸੰਤ ਅੱਗੇ ਹੀ ਬੈਠੇ ਹੋਏ ਸਨ। ਤਦ ਪੀਰ ਇੱਕ ਸੰਤ ਦੇ ਪਾਸ ਹੀ ਬੈਠ ਗਿਆ। ਸਮੇਂ ਸਿਰ ਜਦ ਸੰਤਾਂ ਨੂੰ ਭੋਜਨ ਦੇ ਥਾਲ ਆਏ ਤਦ ਪੀਰ ਵਾਸਤੇ ਕੁਛ ਨਾ ਆਇਆ। ਸੰਤਾਂ ਨੇ ਫਿਰ ਮਹੰਤ ਪਾਸ ਜਾ ਕੇ ਸਾਰੀ ਗੱਲ ਦੱਸੀ। ਤਦ ਮਹੰਤ ਨੇ ਕਿਹਾ ਕਿ ਉਸ ਨੂੰ ਮੇਰੇ ਪਾਸ ਲੈ ਆਓ। ਤਦ ਜਲਾਲ ਪੀਰ ਨੂੰ ਸੰਤ ਆਪਣੇ ਮਹੰਤ ਪਾਸ ਲੈ ਆਏ। ਮਹੰਤ ਨੇ ਪੁੱਛਿਆ ਕਿ ਤੂੰ ਕਿੱਧਰੋਂ ਆਇਆ ਹੈ ਤੇ ਕਿੱਧਰ ਜਾਣਾ ਹੈ ਤੇ ਤੂੰ ਕਿਹੜਾ ਪਾਪ ਕੀਤਾ ਹੈ ਜਿਸ ਕਰਕੇ ਤੈਨੂੰ ਦੋ ਦਿਨ ਤੋਂ ਭੋਜਨ ਨਹੀਂ ਮਿਲਿਆ? ਪੀਰ ਜਲਾਲ ਨੇ ਦੱਸਿਆ ਕਿ ਮੈਂ ਬਹੁਤ ਦੂਰ ਦੇਸ਼ ਤੋਂ ਆਇਆ ਸਾਂ, ਮੈਂ ਕੋਈ ਵੀ ਗੁਨਾਹ ਨਹੀਂ ਕੀਤਾ। ਮਹੰਤ ਨੇ ਫਿਰ ਤੋਂ ਪੁੱਛਿਆ ਕਿ ਤੂੰ ਪਹਿਲਾਂ ਵੀ ਕਦੇ ਭੁੱਖਾ ਰਿਹਾ ਹੈ? ਤਦ ਪੀਰ ਨੇ ਕਿਹਾ ਕਿ ਮੈਂ ਪਹਿਲਾਂ ਤੇ ਕਦੇ ਭੋਜਨ ਤੋਂ ਬਿਨਾਂ ਭੁੱਖਾ ਨਹੀਂ ਰਿਹਾ ਤੇ ਕੱਲ੍ਹ ਸਮੁੰਦਰ ਕੰਢੇ ਤੇ ਬੈਠੇ ਨੇ ਇੱਕ ਕੌਤਕ ਵੇਖਿਆ ਸੀ ਕਿ ਜਹਾਜ਼ ਡੁੱਬ ਰਿਹਾ ਸੀ, ਉਸ ਵਿੱਚ ਸਵਾਰ ਹੋਏ ਇਸਤਰੀਆਂ ਤੇ ਪੁਰਸ਼ਾਂ ਨੇ ਬਹੁਤ ਚੀਕ ਚਿਹਾੜਾ ਪਾ ਦਿੱਤਾ। ਮੈਂ ਉਹਨਾਂ ਨੂੰ ਦੁਖੀ ਵੇਖ ਕੇ ਕਿਹਾ ਕਿ ਹੇ ਖੁਦਾ, ਇਹਨਾਂ ਨੂੰ ਬਚਾ ਲੈ। ਤਦ ਜਹਾਜ਼ ਡੁੱਬਣ ਤੋਂ ਬਚ ਗਿਆ। ਫਿਰ ਮੈਂ ਦੂਜੇ ਦਿਨ ਸਮੁੰਦਰ 'ਚ ਮੀਂਹ ਪੈਂਦਾ ਵੇਖ ਕੇ ਆਖਿਆ ਕਿ ਖੁਦਾ, ਜਿੱਥੇ ਇਸ ਦੀ ਲੋੜ ਹੈ ਉੱਥੇ ਪਾਉਂਦਾ ਨਹੀਂ, ਜਿੱਥੇ ਇਸ ਦੀ ਲੋੜ ਨਹੀਂ ਉੱਥੇ ਤੂੰ ਪਾ ਰਿਹਾ ਹੈ, ਇਹ ਤੇਰੇ ਕੀ ਰੰਗ ਸਨ? ਤੇ ਮੇਰੇ ਇਸ ਤਰ੍ਹਾਂ ਕਹਿਣ ਨਾਲ ਮੀਂਹ ਪੈਣਾ ਬੰਦ ਹੋ ਗਿਆ। ਤੇ ਇਹ ਦੋਵੇਂ ਗੱਲਾਂ ਸੁਣ ਕੇ ਮਹੰਤ ਨੇ ਕਿਹਾ ਕਿ ਤੂੰ ਬੇਮੁਖ ਹੈ, ਜਿਸ ਨੇ ਪਰਮਾਤਮਾ ਦਾ ਭਾਣਾ ਮੋੜਿਆ ਹੈ, ਤੇਰੇ ਰਹਿਣ ਵਾਸਤੇ ਇੱਥੇ ਥਾਂ ਨਹੀਂ ਹੈ, ਇੱਥੋਂ ਛੇਤੀ ਨਾਲ ਚਲਾ ਜਾ। ਤਦ ਪੀਰ ਨੇ ਕਿਹਾ ਕਿ ਮੇਰੇ ਤੋਂ ਕਿਹੜੀ ਅਵਗਿਆ ਹੋ ਗਈ ਹੈ, ਉਹ ਮੈਨੂੰ ਦੱਸ ਦਿਓ। ਤਦ ਮਹੰਤ ਨੇ ਕਿਹਾ ਕਿ ਤੂੰ ਪਰਮੇਸ਼ਵਰ ਦੇ ਭਾਣੇ ਨੂੰ ਮੋੜ ਕੇ ਮਨ ਵਿੱਚ ਹੰਕਾਰ ਕੀਤਾ ਹੈ ਕਿ ਮੇਰਾ ਕਿਹਾ ਹੁਣ ਚੱਲੇਗਾ। ਤੂੰ ਤੂੰ ਪਰਮੇਸ਼ਵਰ ਦੀ ਬਰਾਬਰੀ ਦਾ ਦਮ ਭਰਿਆ ਹੈ। ਜਹਾਜ਼ ਉੱਤੇ ਸਵਾਰ ਹੋਏ ਜੀਵਾਂ ਦੇ ਪਾਪਾਂ ਅਨੁਸਾਰ ਪਰਮੇਸ਼ਵਰ ਨੇ ਜੋ ਉਹਨਾਂ ਨੂੰ ਦੁੱਖ ਦੇਣਾ ਸੀ ਉਹ ਤੂੰ ਦੇਣ ਨਹੀਂ ਦਿੱਤਾ।
ਦੂਸਰੇ ਪਾਸੇ ਤੂੰ ਮੀਂਹ ਬੰਦ ਕਰਕੇ ਇਹ ਪਾਪ ਕੀਤਾ, ਜਿਹੜੇ ਸਮੁੰਦਰ ਦੇ ਜਾਨਵਰ ਸਮੁੰਦਰ ਦੇ ਖਾਰੇ ਪਾਣੀ ਨੂੰ ਨਹੀਂ ਪੀਂਦੇ, ਉਹਨਾਂ ਨੇ ਮੀਂਹ ਦਾ ਪਾਣੀ ਪੀ ਕੇ ਤ੍ਰਿਪਤ ਹੋਣਾ ਸੀ, ਪਰ ਤੂੰ ਉਹ ਹੋਣ ਨਹੀਂ ਦਿੱਤਾ। ਸੋ ਇਹਨਾਂ ਦੁੱਖਾਂ ਦਾ ਭਾਰ ਤੇਰੇ ਗਲ ਪੈ ਗਿਆ ਹੈ ਤੇ ਤੂੰ ਪਰਮੇਸ਼ਵਰ ਨੂੰ ਨਿਆਣਾ ਸਮਝ ਕੇ ਆਪ ਸਿਆਣਾ ਬਣਿਆ ਹੈ, ਤੂੰ ਬੇਮੁਖ ਹੈ। ਤਦ ਪੀਰ ਨੇ ਪੁੱਛਿਆ ਕਿ ਮਹਾਰਾਜ ਜੀ, ਬੇਮੁਖ ਕੌਣ ਹਨ ਤੇ ਮਨਮੁਖ ਕੌਣ ਹਨ? ਤਦ ਮਹੰਤ ਨੇ ਕਿਹਾ ਕਿ ਜੋ ਪਰਮੇਸ਼ਵਰ ਦਾ ਭਾਣਾ ਮੰਨਦੇ ਹਨ ਉਹ ਪੁਰਸ਼ ਗੁਰਮੁਖ ਹਨ ਅਤੇ ਜਿਹੜਾ ਭਾਣਾ ਨਹੀਂ ਮੰਨਦੇ ਉਹ ਮਨਮੁਖ ਹਨ, ਜੋ ਬਹੁਤ ਦੁੱਖ ਪਾਉਂਦੇ ਹਨ। ਪੀਰ ਨੇ ਕਿਹਾ ਕਿ ਬੜਾ ਚੰਗਾ ਹੋਇਆ ਜੋ ਤੁਹਾਡੇ ਪਾਸਿਓਂ ਮੈਨੂੰ ਗੁਰਮੁਖ ਕੌਣ ਹਨ ਦਾ ਪਤਾ ਲੱਗ ਗਿਆ ਹੈ। ਹੁਣ ਮੈਨੂੰ ਮੱਕੇ ਜਾਣ ਦੀ ਲੋੜ ਨਹੀਂ ਰਹੀ। ਮਹੰਤ ਨੇ ਕਿਹਾ ਕਿ ਜਿਹੜੇ ਦਰਵੇਸ਼ ਨੇ ਤੈਨੂੰ ਇੱਥੇ ਭੇਜਿਆ ਹੈ ਉਹ ਖੁਦਾ ਰੂਪ ਹਨ, ਵਾਪਸ ਜਾ ਕੇ ਉਹਨਾਂ ਦੀ ਸ਼ਰਨ ਫੜ ਲੈ। ਪੀਰ ਜਲਾਲ ਉੱਥੋਂ ਹੀ ਜਹਾਜ਼ ਤੇ ਚੜ੍ਹ ਕੇ ਵਾਪਸ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਸ ਆ ਗਿਆ। ਗੁਰੂ ਜੀ ਨੂੰ ਸਾਰੀ ਵਾਰਤਾ ਸੁਣਾਈ ਤੇ ਕਿਹਾ ਕਿ ਆਪ ਜੀ ਘਟ ਘਟ ਦੀ ਜਾਣਨਹਾਰ ਹੋ। ਹੁਣ ਮੈਨੂੰ ਪਤਾ ਚੱਲ ਗਿਆ ਹੈ ਕਿ ਜਿਹੜੇ ਪਰਮੇਸ਼ਵਰ ਦੇ ਭਾਣੇ ਨੂੰ ਮੰਨਦੇ ਹਨ ਉਹ ਗੁਰਮੁਖ ਹਨ ਅਤੇ ਜਿਹੜੇ ਭਾਣੇ ਨੂੰ ਮੋੜਦੇ ਹਨ ਉਹ ਮਨਮੁਖ ਹਨ। ਗੁਰੂ ਜੀ ਇਸ ਤਰ੍ਹਾਂ ਪੀਰ ਜਲਾਲ ਨੂੰ ਉਪਦੇਸ਼ ਦੇ ਕੇ ਅਗਾਂਹ ਵੱਲ ਚੱਲ ਪਏ। ਸਤਿਨਾਮ ਸ੍ਰੀ ਵਾਹਿਗੁਰੂ।